ਸਲੀ ਵਾਲੀ ਝੰਡ ਮਿੱਤਰੋ ਰਾਜੇ
ਕੌਣ ਜਿੱਤੂ ਕੌਣ ਹਾਰੂ, ਇਹ ਸਮੇਂ ਦੀਆਂ ਗੱਲਾਂ ਹੋਣੀਆਂ ਏ।
ਕਿ ਕਰਨ ਫੈਸਲਾ ਅੜ ਕੇ ਗੱਭਰੂ, ਵਿੱਚ ਮੈਦਾਨੇ ਖੜ ਕੇ ਗੱਭਰੂ। ਔਰ ਸ਼ਹੀਦਾਂ ਦੇ ਪਰਿਵਾਰ ਵੱਲੋਂ ਮਾਂ ਬੋਲੀ ਪੰਜਾਬੀ ਲਈ ਪੰਜ ਸੌ ਰੁਪਇਆ ਪੁੱਜਿਆ ਸਾਡੇ ਕਰਨੈਲ ਸਿੰਘ ਜੀ ਧਨੋਆ ਵੱਲੋਂ। ਏ ਬੱਲੇ ਬੱਲੇ ਬੱਲੇ, ਆਓ ਤਾੜੀ ਮਾਰ ਦਿਓ, ਆਜੇ ਕੁਝ ਨਹੀਂ ਵਿਗੜਿਆ।
ਵਾਹ ਬਈ ਵਾਹ,
ਆਲੇ ਦਾ ਤੀਰ ਕਮਾਨ ਦੇ ਵਿੱਚ ਐਲ ਕੇ ਤਾੜੀ ਮਾਰ ਦਿਓ ਵੱਡੀ ਸਾਰੀ। ਆਏ ਹਾਏ, ਆ ਕੌਣ? ਇਹ ਪ੍ਰਿਤਪਾਲ ਫਗਵਾੜਾ ਤੇ ਰੋਜੀ ਕਪੂਰਥਲਾ ਹੈ। ਪਿੰਡ ਕਿਹੜਾ ਹੈ? ਭਾਓਵਾਲ ਹੈ। ਕਿ ਯਾਰਾਂ ਦਾ ਪਿਛੋਕੜ ਪਿੰਡ ਭਾਓਵਾਲ ਤੇ ਜ਼ਿਲ੍ਹਾ ਰੋਪੜ, ਇਹ ਰੋਪੜ ਹੈ।
ਵਾਹ ਬਈ ਵਾਹ, ਵਾਹ ਬਈ ਵਾਹ, ਵਾਹ ਬਈ ਵਾਹ।
ਆਏ ਹਾਏ, ਕਿ ਜਲਦੀ ਕੁਸ਼ਤੀ ਉਧਰ ਸ਼ਹੀਦਾਂ ਦਾ ਪਿੰਡ ਹੈ, ਭਾਵੇਂ ਗੱਲ ਹੁਣ ਦੀ ਭਾਵੇਂ ਪਿਛੋਕੜ ਦੀ ਕਰ ਲਈਏ, ਅੱਜ ਕਹਿੰਦੇ ਉਹ ਪਿੰਡ ਤੇ ਮੇਲਾ ਚੱਲਦਾ ਕਿ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ।
ਰੈਫਰੀ ਵੀਰਾਂ ਨੂੰ ਬੇਨਤੀ ਹੈ ਘੁੰਮ ਫਿਰ ਕੇ, ਰੈਫਰੀ ਵੀਰਾਂ ਨੂੰ ਬੇਨਤੀ ਹੈ ਕਿ ਘੁੰਮ ਫਿਰ ਕੇ।
कि जे अखाड़ा है जोर जमाने के लिए, यहां पर कोई भी जोर जमा सकता है, ना अहल जमाने को अहल बना सकता है। ਉਧਰ ਸਾਡੇ ਮਲਕੀਤ
ਕਰਨੈਲ ਸਿੰਘ ਜੀ, ਪਹਿਲਾਂ ਕਮੇਟੀ ਨੇ ਵੀਹ ਮਿੰਟ ਦਿੱਤੇ ਐ। ਅਗਰ ਤੁਸੀਂ ਕੁਸ਼ਤੀ ਕਰਾਣੀ ਸੀ ਤਾਂ ਪਹਿਲਾਂ ਕਹਿਣਾ ਸੀਗਾ ਵੀ ਆਰ ਪਾਰ ਜਿੰਨਾ ਚਿਰ ਕੁਸ਼ਤੀ ਨਹੀਂ ਹੁੰਦੀ। ਹੁਣ ਤੁਸੀਂ ਵੀਹ ਮਿੰਟ ਲਾਸ ਕੀਤੇ ਤੇ ਹੁਣ ਪੁਆਇੰਟ ਤੇ ਹੋਣੀ।
ਵੀਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡੇ ਕਰਕੇ ਘੁਲਦੇ ਹਾਂ ਭਾਜੀ, ਜੋ ਤੁਸੀਂ ਕਹੋਗੇ ਸਾਡੇ ਸਿਰ ਮੱਥੇ ਆ। ਗੱਲ ਕੁਸ਼ਤੀ ਦੀ ਨਹੀਂ, ਗੱਲ ਪੈਸਿਆਂ ਦੀ ਨਹੀਂ, ਠੀਕ ਹੈ ਜੀ। ਸਾਡੇ ਪਿਓ ਦੀ ਉਮਰ ਦੇ ਆ, ਠੀਕ ਆ। ਜਿੱਦਾਂ ਇਹ ਗੱਲ ਇਦਾਂ ਕਰਦੇ ਉਹਨੂੰ ਕਿ ਇਹਨਾਂ ਦਾ ਆਪ ਦਾ ਮੁੰਡਾ ਘੁਲਦਾ ਹੋਵੇ ਤਾਂ ਫੇਰ ਕਹਿ ਕੇ ਵਿਖਾਉਣ, ਫੇਰ ਕਹਿ ਕੇ ਵਿਖਾਉਣ ਵੀ ਆਰ ਪਾਰ ਆਰ ਪਾਰ। ਸਾਡੀਆਂ ਮਾਵਾਂ ਵੀ ਲਾਈਵ ਦੇਖਦੀਆਂ, ਸਾਡੇ ਪਿਓ ਵੀ ਲਾਈਵ ਦੇਖਦੇ ਆ। ਅਸੀਂ ਰੋਜ਼ ਘੁਲਦੇ ਆ ਬਾਈ ਜੀ। ਜੇ ਅਸੀਂ ਕੋਈ ਗੱਲ ਹੋਵੇ ਸਹੁੰ ਪਵਾ ਲਓ, ਪਰ ਡਿਸਰਿਸਪੈਕਟ ਨਾ ਕਿਸੇ ਦੀ ਕੀਤੀ ਨਾ ਸਾਡੇ ਕੋਈ ਕਰੇ, ਪਲੀਜ਼। ਗੱਲ ਤੁਹਾਡੇ ਪਿਆਰ ਨੂੰ ਆਏ ਆ ਅਸੀਂ, ਨਾ ਬੁਲਟ ਨੂੰ ਨਾ ਪੈਸਿਆਂ ਨੂੰ ਆਏ ਆ, ਠੀਕ ਹੈ ਜੀ। ਜੇ ਸਾਡੀ ਉਸਤਾਦ ਨੂੰ ਤੁਸੀਂ ਧੱਕੇ ਮਾਰੋਗੇ, ਇਹ ਗੱਲ ਤੁਹਾਡੀ ਬਣਦੀ ਥੋੜੀ ਹੈ ਯਾਰ ਭਾਜੀ। ਤੁਹਾਡੇ ਪਿੰਡ ਆਇਆ, ਤੁਸੀਂ ਜੋ ਕਹੋਗੇ ਸਾਡੇ ਸਿਰ ਮੱਥੇ ਆ ਯਾਰ। ਪਰ ਇੱਕ ਇਕੱਲੇ ਇਹ ਇਨਸਾਨ ਆ ਜਿਹੜੇ ਪਤਾ ਨਹੀਂ ਕੀ ਕਿਹੜੀ ਕਿਹੜੀ ਗੱਲਾਂ ਕਰੀ ਜਾਂਦੇ ਯਾਰ, ਠੀਕ ਆ। ਜੇ ਉਹ ਸਾਨੂੰ ਹਰੇਕ ਚੀਜ਼ ਮਨਜ਼ੂਰ ਆ, ਜਿਹੜਾ ਬੰਦਾ ਭਲਵਾਨ ਹੋਵੇ ਉਹ ਸਾਨੂੰ ਆ ਕੇ ਕੁਝ ਵੀ ਕਹਿ ਦੇਵੇ। ਜਿਹੜੇ ਬੰਦੇ ਨੇ ਆਪ ਭਲਵਾਨੀ ਕੀਤੀ ਨਹੀਂ ਉਹਨੂੰ ਕੀ ਪਤਾ ਯਾਰ। ਸਵਾਦ ਲੈਣੇ ਛੱਡੋ, ਅਸੀਂ ਵੀ ਕਿਸੇ ਦੇ ਨਿਆਣੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਈ ਜੀ, ਕੁਸ਼ਤੀ ਪੰਜ ਮਿੰਟ ਚ ਪੁਆਇੰਟ ਤੇ ਹੈ।
ਸਿੰਘ ਦੇ ਰੁਸਤਮ ਘੁਲਦੇ ਆ ਪਿੰਡ ਭਾਓਵਾਲ ਦੇ ਵਿੱਚ, ਪ੍ਰਿਤਪਾਲ ਫਗਵਾੜਾ ਤੇ ਰੋਜੀ ਕਪੂਰਥਲਾ। ਪਹਿਲਵਾਨ ਜੀ ਮਾਰੋ ਹੱਲਾ, ਇਹ ਚੱਕੀ ਦੀਆਂ ਪੁਲਾਂ ਵਾਂਗੂ ਚੌੜੀਆਂ ਨੇ ਛਾਤੀਆਂ, ਪਾ ਕੇ ਲੰਗੋਟੇ ਮੱਲ ਮਾਰਦੇ ਨੇ ਥਾਪੀਆਂ। ਨਾਮ ਰੱਬ ਦਾ ਧਿਆ ਕੇ ਸਿਰ ਉਸਤਾਦ ਨੂੰ ਝੁਕਾ ਕੇ ਆਉਂਦੇ ਨੇ ਖੜਿਆਂ 'ਚ ਨੱਚ ਟੱਪ ਛਾਲਾਂ ਮਾਰਦੇ। ਆਓ ਸ਼ੇਰੇ ਗਿਆਰ੍ਹਵੀਂ ਵਾਲੀ, ਏ ਬੱਲੇ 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 ਬੱਲੇ, ਇਹ ਤਾੜੀ ਮਾਰ ਲੋ।
ਏ ਬੱਲੇ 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 ਬੱਲੇ,
ਆ ਕੌਣ? ਇਹ ਹੈ ਪ੍ਰਿਤਪਾਲ ਫਗਵਾੜਾ।
ਫਗਵਾੜੇ ਵਾਲਾ ਇਸ ਵੇਲੇ ਜੇਤੂ।
ਤਾੜੀ ਮਾਰ ਲਓ ਜ਼ੋਰਦਾਰ ਇੱਕ ਵਾਰ। ਜੈ ਕਰੋ ਗੁੱਗਾ ਯਾਰ ਵੀਰ ਦਾ, ਬੋਲ ਸੱਚੇ ਦਰਬਾਰ ਕੀ, ਨਗਰ ਖੇੜੇ ਕੀ, ਪਿੰਡ।
ਇੱਧਰ।
ਸੋ ਪ੍ਰਿਤਪਾਲ ਫਗਵਾੜਾ ਜੀ ਨੂੰ ਬੁਲਟ ਮੋਟਰਸਾਈਕਲ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਇੱਕ ਵਾਰ ਤਾੜੀ ਲਾ ਦਿਓ। ਸਰਦਾਰ ਕੁਲਵੰਤ ਸਿੰਘ ਜੀ ਸੋਮਲ, ਸਵਰਗਵਾਸੀ ਸਰਦਾਰ ਮੱਖਣ ਸਿੰਘ ਜੀ ਸੋਮਲ। ਫਿਰ ਵਾਹ ਜੀ ਵਾਹ, ਪ੍ਰਿਤਪਾਲ ਫਗਵਾੜਾ ਜੀ ਬੁਲਟ ਦੇ ਉੱਤੇ ਜਿਹੜਾ ਕਿ ਫੁਲਕਾਰੀ ਦੇ ਕੇ ਸ਼ਿੰਗਾਰਿਆ ਏ, ਉਹਦੇ ਉੱਤੇ ਕਹਿੰਦੇ ਅੱਜ ਗੇੜੀ ਮਾਰੇ ਨੇ ਇਸ ਬੁਲਟ ਦੇ। ਬਹੁਤ ਹੀ ਬਹੁਤ ਧੰਨਵਾਦ ਜੱਜ ਸੌਸਪੁਰ ਦਾ ਜਿਹੜੇ ਕਿ।